ਅਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ ਜ਼ਿੰਦਗੀ ਵਿੱਚ ਰਚੇ ਉਡਾਰੀ ਦੇ ਅੰਸ਼। ਉਡਾਰੀ ਬਾਰੇ ਸੋਚਦਿਆਂ ਸਭ ਤੋਂ ਪਹਿਲਾਂ ਖੰਭ ਚੇਤੇ ਆਉਂਦੇ ਹਨ, ਕਿਉਂਕਿ ਅਸੀਂ ਪੰਖੇਰੂਆਂ ਨੂੰ ਖੰਭਾਂ ਨਾਲ ਉੱਡਦਿਆਂ ਤੱਕਿਆ ਹੁੰਦਾ ਹੈ। ਉਡਾਰੀ ਜ਼ਿੰਦਗੀ ਦੀ ਜ਼ੀਨਤ ਜ਼ਰੂਰ ਹੈ, ਪਰ ਜ਼ਿੰਦਗੀ ਦੇ ਵਿਸ਼ਾਲ ਕੈਨਵਸ ਵਾਸਤੇ ਹਮੇਸ਼ਾ ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਉਡਾਰੀ ਨੂੰ ਖੰਭ ਹੀ ਦਰਕਾਰ ਹੋਣ। ਇਸ ਕਥਨ ਨੂੰ ਮਹਾਭਾਰਤ ਵਿਚਲੀ ਇੱਕ ਕਥਾ ਦੇ ਸ਼ੀਸ਼ੇ ਰਾਹੀਂ ਤੱਕਦੇ ਹਾਂ। ਮਹਾਭਾਰਤ ਵਿੱਚ ਇੱਕ ਬਿਰਤਾਂਤ ਹੈ ਕਿ ਖਾਸ ਹਾਲਾਤ ਵਿੱਚ ਕੌਰਵ ਦੁਰਯੋਧਨ ਵੱਲੋਂ ਪਾਂਡੂ ਭਰਾਵਾਂ ਨੂੰ ਬਾਰਾਂ ਸਾਲ ਦਾ ਬਨਵਾਸ ਤੇ ਇੱਕ ਸਾਲ ਦਾ ਅਗਿਆਤਵਾਸ ਦਿੱਤਾ ਗਿਆ, ਅਰਥਾਤ ਇੱਕ ਸਾਲ ਲੁੱਕ ਕੇ ਰਹਿਣ ਦਾ ਹੁਕਮ। ਅਗਿਆਤਵਾਸ ਦੇ ਦਿਨੀਂ ਇੱਕ ਦਿਨ ਜੰਗਲ ਵਿੱਚ ਘੁੰਮਦਿਆਂ ਉਹਨਾਂ ਨੂੰ ਪਿਆਸ ਲੱਗੀ। ਉਹਨੇ ਦਿਨੀਂ ਜੰਗਲਾਂ ਵਿੱਚ ਪਾਣੀ ਵਾਸਤੇ ਕਿਹੜੇ ਨਲਕੇ ਜਾਂ ਛਬੀਲਾਂ ਹੋਣੀਆਂ ਸਨ, ਸੋ ਇੱਕ ਪਾਂਡੂ ਭਰਾ ਨੂੰ ਜੰਗਲ ਵਿੱਚੋਂ ਪਾਣੀ ਲੱਭ ਕੇ ਲਿਆਉਣ ਵਾਸਤੇ ਭੇਜਿਆ ਗਿਆ। ਜੰਗਲ ਵਿੱਚ ਉਸ ਨੂੰ ਇੱਕ ਤਲਾਬ ਨਜ਼ਰ ਆਇਆ ਤੇ ਉਹ ਤਲਾਬ ਕੋਲ ਚਲਾ ਗਿਆ। ਉਹ ਪਾਣੀ ਪੀਣ ਹੀ ਲੱਗਾ ਸੀ ਕਿ ਉਸ ਨੂੰ ਇੱਕ ਆਵਾਜ਼ ਆਈ, ਖਬਰਦਾਰ, ਇਹ ਤਲਾਬ ਮੇਰਾ ਹੈ ਤੇ ਪਹਿਲਾਂ ਤੈਨੂੰ ਮੇਰੇ ਸਵਾਲਾਂ ਦੇ ਜਵਾਬ ਦੇਣੇ ਪੈਣਗੇ, ਫੇਰ ਹੀ ਤੂੰ ਪਾਣੀ ਪੀ ਸਕਦਾ ਹੈ। ਉਸਨੇ ਚਾਰ ਚੁਫੇਰੇ ਵੇਖਿਆ, ਉਸ ਨੂੰ ਕੋਈ ਨਜ਼ਰ ਨਾ ਆਇਆ। ਉਸਨੇ ਚੂਰੀ ਭਰੀ ਪਾਣੀ ਪੀ ਲਿਆ ਤੇ ਉਸੇ ਵੇਲੇ ਮੁਰਸ਼ਿਤ ਹੋ ਕੇ ਡਿੱਗ ਪਿਆ। ਜਦੋਂ ਕਾਫੀ ਦੇਰ ਵਾਪਸ ਨਾ ਗਿਆ ਤਾਂ ਦੂਜਾ ਭਰਾ ਉਸ ਨੂੰ ਲੱਭਣ ਆਇਆ। ਉਸ ਨਾਲ ਵੀ ਪਹਿਲੇ ਵਾਂਗ ਹੀ ਹੋਇਆ। ਫਿਰ ਕ੍ਰਮਵਾਰ ਤੀਜਾ ਤੇ ਚੌਥਾ ਭਰਾ ਵੀ ਆਏ ਤੇ ਪਹਿਲਿਆਂ ਵਾਂਗ ਹੀ ਮੁਰਸ਼ਿਤ ਹੋ ਕੇ ਡਿੱਗਦੇ ਰਹੇ। ਆਖਰ ਵਿੱਚ ਸਭ ਤੋਂ ਵੱਡਾ ਭਰਾ ਯੁਧਿਸ਼ਠਰ ਆਪ ਆਇਆ। ਉਸਨੇ ਆਪਣੇ ਭਰਾਵਾਂ ਨੂੰ ਵੇਖਿਆ ਤੇ ਘਟਨਾ ਦਾ ਕਾਰਨ ਜਾਣਨ ਵਾਸਤੇ ਉਹ ਵੀ ਪਾਣੀ ਨੂੰ ਛੂਹਣ ਲੱਗਾ। ਜਦੋਂ ਉਸ ਨੂੰ ਵੀ ਉਹੀ ਆਵਾਜ਼ ਆਈ ਤਾਂ ਉਸਨੇ ਉਸ ਆਵਾਜ਼ ਨੂੰ ਪ੍ਰਸ਼ਨ ਪੁੱਛਣ ਵਾਸਤੇ ਕਿਹਾ। ਅਸਲ ਵਿੱਚ ਇਹ ਤਲਾਬ ਕਿਸੇ ਯਕਸ਼ ਦਾ ਸੀ। ਯਕਸ਼ ਨੇ ਯੁਧਿਸ਼ਠਰ ਨੂੰ ਕਈ ਸਵਾਲ ਪੁੱਛੇ ਤੇ ਯੁਧਿਸ਼ਠਰ ਨੇ ਸਹੀ ਜਵਾਬ ਵੀ ਦਿੱਤੇ। ਅੰਤ ਵਿੱਚ ਯਕਸ਼ ਦੀ ਤਸੱਲੀ ਕਰਵਾ ਕੇ ਜਦੋਂ ਉਸ ਨੂੰ ਪਾਣੀ ਪੀਣ ਦੀ ਇਜਾਜ਼ਤ ਮਿਲੀ, ਉਸਨੇ ਆਪ ਪਾਣੀ ਪੀਤਾ ਤੇ ਆਪਣੇ ਭਰਾਵਾਂ ਨੂੰ ਵੀ ਸਜੀਵ ਕਰਾ ਕੇ ਵਾਪਸ ਲੈ ਆਇਆ। ਯਕਸ਼ ਵੱਲੋਂ ਯੁਧਿਸ਼ਠਰ ਨੂੰ ਪੁੱਛੇ ਸਵਾਲਾਂ ਵਿੱਚੋਂ ਇੱਕ ਸਵਾਲ ਇਹ ਸੀ ਕਿ ਇਸ ਦੁਨੀਆ ਵਿੱਚ ਸਭ ਤੋਂ ਤੇਜ਼ ਚੱਲਣ ਵਾਲੀ ਚੀਜ਼ ਕਿਹੜੀ ਹੈ? ਯੁਧਿਸ਼ਠਰ ਦਾ ਜਵਾਬ ਸੀ ਮਨੁੱਖੀ ਮਨ। ਯਕਸ਼ ਨੇ ਇਸ ਉੱਤਰ ਨੂੰ ਠੀਕ ਮੰਨਿਆ। ਅਸਲ ਵਿੱਚ ਸਭ ਤੋਂ ਤੇਜ਼ ਹੁੰਦਾ ਹੀ ਮਨੁੱਖੀ ਮਨ ਹੈ। ਬਿਨਾਂ ਖੰਭਾਂ ਤੋਂ ਉਡਾਰੀ ਲਾ ਕੇ ਇੱਕੋ ਛਿਣ ਭਾਵੇਂ ਧਰਤੀ ਦੇ ਜਿਹੜੇ ਮਰਜ਼ੀ ਕੋਨੇ ਤੇ ਪਹੁੰਚ ਜਾਵੇ, ਭਾਵੇਂ ਚੰਦਰਮਾ ਤੇ ਪਹੁੰਚ ਜਾਵੇ ਤੇ ਭਾਵੇਂ ਉਸ ਤੋਂ ਪਾਰੋਂ ਵੀ ਹੋ ਆਵੇ, ਹਿੰਗ ਲੱਗੇ ਨਾ ਫਟਕੜੀ। ਹਰ ਉਡਾਰੀ ਦਾ ਨਤੀਜਾ ਤਾਂ ਇੱਕ ਸਥਿਤੀ ਤੋਂ ਦੂਜੀ ਤੱਕ ਬਦਲਾਅ ਦੇ ਰੂਪ ਵਿੱਚ ਹੀ ਹੁੰਦਾ ਹੈ। ਇਸ ਹਿਸਾਬ ਨਾਲ ਸੋਚੀਏ ਤਾਂ ਇੱਕ ਉਡਾਰੀ ਇੱਕ ਗਤੀ ਸਾਰੇ ਬ੍ਰਹਿਮੰਡ ਵਿੱਚ ਹੀ ਰਚੀ ਹੋਈ ਹੈ। ਚੰਦ ਤਾਰੇ ਘੁੰਮਦੇ ਹਨ, ਧਰਤੀ ਘੁੰਮਦੀ ਹੈ, ਪਾਣੀ ਬੱਦਲ ਬਣ ਕੇ ਉੱਡਦਾ ਹੈ, ਅੰਬਰ ਤੇ ਘੁੰਮਦਾ ਹੈ, ਫਿਰ ਧਰਤੀ ਤੇ ਵਸਦਾ ਤੇ ਵਹਿੰਦਾ ਹੈ। ਹਵਾਵਾਂ ਚੱਲਦੀਆਂ ਹਨ, ਮੌਸਮ ਬਦਲਦੇ ਹਨ।
ਅਨੇਕ ਤਰ੍ਹਾਂ ਦੇ ਬਦਲਾਅ ਧਰਤੀ ਦੇ ਜੀਵਾਂ ਅੰਦਰ ਸੁੱਤੀਆਂ ਉਡਾਰੀਆਂ ਨੂੰ ਉਕਸਾਉਂਦੇ ਹਨ, ਪਰੰਤੂ ਕੁਦਰਤ ਨੇ ਹਰ ਉਡਾਰੀ ਨੂੰ ਇੱਕ ਸੰਤੁਲਨ, ਇੱਕ ਨਿਸ਼ਚਿਤਤਾ ਵਿੱਚ ਬੰਨ੍ਹਿਆ ਹੋਇਆ ਹੈ ਤੇ ਹਰੇਕ ਉਡਾਰੀ ਤੇ ਇੱਕ ਨਿਯਮ, ਇੱਕ ਕਾਇਦਾ ਲਾਗੂ ਹੈ। ਜਦੋਂ ਵੀ ਉਹ ਨਿਯਮ ਥਿੜਕਦੇ ਹਨ, ਪਰਲੋ ਗੁਜ਼ਰਦੀ ਹੈ, ਪਰ ਮਨੁੱਖੀ ਮਨ ਇੱਕ ਅਪਵਾਦ ਹੈ ਜੋ ਹਰ ਫਾਸਲੇ ਤੇ ਹਰ ਹੱਦ ਨੂੰ ਪਾਰ ਕਰ ਜਾਂਦਾ ਹੈ। ਪੰਛੀਆਂ ਦੀ ਉਡਾਰੀ ਤਾਂ ਫਿਰ ਵੀ ਪਰਾਂ ਦੀ ਮੁਥਾਜ ਹੈ, ਪਰ ਪੰਛੀਆਂ ਤੋਂ ਕਿਤੇ ਵਧੇਰੇ ਤੇਜ਼ ਤੇ ਸਮਰੱਥ ਪਰ ਤਾਂ ਮਨੁੱਖ ਦੇ ਅੰਦਰ ਪਏ ਹੁੰਦੇ ਹਨ। ਇਹ ਪਰ ਜਾਗਦਿਆਂ ਤਾਂ ਕੀ, ਸੁੱਤਿਆਂ ਵੀ ਸਾਹ ਨਹੀਂ ਲੈਂਦੇ। ਮਨੁੱਖ ਦੇ ਕਰਮ ਵਿਕਾਸ ਦੀ ਕਹਾਣੀ ਤੇ ਨਜ਼ਰ ਮਾਰੀਏ। ਪਹਿਲਾਂ ਤਾਂ ਬਿਨਾਂ ਰੀੜ੍ਹ ਦੀ ਹੱਡੀ ਵਾਲੇ ਜੀਵ ਪੈਦਾ ਹੋਏ ਸਨ। ਇੱਕ ਕੋਸ਼ਿਕਾ ਤੋਂ ਬਹੁ ਕੋਸ਼ਿਕਾਈ ਜੀਵ ਹੋਣ ਤੱਕ ਗੰਡੋਏ, ਤਿਤਲੀਆਂ, ਕਾਕਰੋਚ ਆਦਿ। ਰੀੜ੍ਹ ਦੀ ਹੱਡੀ ਵਾਲੇ ਜੀਵ ਪੈਦਾ ਹੋਣ ਤੇ ਸਭ ਤੋਂ ਪਹਿਲਾਂ ਮੱਛੀ ਵਰਗ ਹੋਂਦ ਵਿੱਚ ਆਇਆ, ਜੋ ਪਾਣੀ ਦੇ ਅੰਦਰ ਹੀ ਰਹਿ ਸਕਦੇ ਸਨ। ਫਿਰ ਜਲਥਲੀ ਵਰਗ ਜਿਵੇਂ ਡੱਡੂ ਸ਼੍ਰੇਣੀ ਦੇ ਜੀਵ ਪੈਦਾ ਹੋਏ। ਇਸ ਤੋਂ ਪਿੱਛੋਂ ਰੀਂਗਣ ਵਾਲੇ ਜੀਵ ਜਿਵੇਂ ਕਿਰਲੀ, ਮੱਛ ਆਦਿ ਦੀ ਵਾਰੀ ਆਈ। ਫਿਰ ਉੱਡਣ ਵਾਲੇ ਪੰਖੇਰੂ ਵਰਗ ਤੇ ਅਖੀਰ ਵਿੱਚ ਥਣਧਾਰੀ ਜੀਵ ਜਿਵੇਂ ਗਾਂ, ਮੱਝ, ਸ਼ੇਰ ਤੋਂ ਮਨੁੱਖ ਤੱਕ ਧਰਤੀ ਤੇ ਆਏ। ਹੁਣ ਜੇਕਰ ਇਹਨਾਂ ਸਾਰੇ ਵਰਗਾਂ ਯਾਨੀ ਮੱਛੀ ਤੋਂ ਮਨੁੱਖ ਤੱਕ ਦੇ ਭਰੂਣਾਂ ਨੂੰ ਉਹਨਾਂ ਦੀ ਅਰਧ ਵਿਕਸਿਤ ਹਾਲਤ ਵਿੱਚ ਵੇਖਿਆ ਜਾਏ ਤਾਂ ਉਹਨਾਂ ਵਿੱਚ ਬਹੁਤ ਸਮਾਨਤਾ ਹੁੰਦੀ ਹੈ। ਦੂਜੇ ਸ਼ਬਦਾਂ ਵਿੱਚ ਕਹਿ ਸਕਦੇ ਹਾਂ ਕਿ ਮਨੁੱਖ ਆਪਣੇ ਵਿਕਸਿਤ ਹੋਣ ਦੇ ਸਮੇਂ ਯਾਨੀ ਭਰੂਣ ਤੋਂ ਪੂਰਾ ਮਨੁੱਖ ਬਣਨ ਤੱਕ ਲਗਭਗ ਦੂਜੇ ਜੀਵਾਂ ਵਾਲੀਆਂ ਅਵਸਥਾਵਾਂ ਵਿੱਚੋਂ ਹੀ ਗੁਜ਼ਰਦਾ ਹੈ। ਸ਼ਾਇਦ ਇਸ ਵਿਕਾਸ ਦੌਰਾਨ ਉਸ ਅੰਦਰ ਜਾਨਵਰਾਂ ਵਰਗੀ ਚਲਾਕੀ, ਮਾਸੂਮੀਅਤ, ਸ਼ਰਾਰਤ, ਮਕਾਰੀ, ਬੁੱਧੂਪਣਾ, ਸ਼ਿਕਾਰ ਤੇ ਸ਼ਿਕਾਰੀ ਵਾਲੀਆਂ ਆਦਤਾਂ ਦੇ ਨਾਲ ਅਜਿਹੀਆਂ ਹੋਰ ਆਦਤਾਂ ਵੀ ਪ੍ਰਵੇਸ਼ ਕਰ ਜਾਂਦੀਆਂ ਹੋਣਗੀਆਂ। ਫਿਰ ਉਡਾਰੀ ਵੀ ਐਵੇਂ ਹੀ ਮਨੁੱਖ ਦੇ ਸੁਭਾਅ ਵਿੱਚ ਸਮਾ ਗਈ ਹੋਵੇਗੀ। ਇਹ ਤਾਂ ਐਸੀ ਸਮਾਈ ਕਿ ਕੋਈ ਹੱਦ ਬੰਨਾ ਹੀ ਨਾ ਰਿਹਾ। ਜਦੋਂ ਕਿਸੇ ਪੰਛੀ ਦੇ ਉਡਾਰੀ ਮਾਰਨ ਲੱਗੇ ਪਲ ਵਿੱਚ ਉਸ ਨੂੰ ਤੱਕੀਏ ਤਾਂ ਇਹ ਛਿਣ ਇੱਕ ਸਮਾਧੀ ਵਰਗਾ ਛਿਣ ਹੁੰਦਾ ਹੈ। ਇਸ ਪਲ ਉਸ ਦੀਆਂ ਸਾਰੀਆਂ ਸਰੀਰਕ ਤੇ ਮਾਨਸਿਕ ਸ਼ਕਤੀਆਂ ਇਕਸਰ ਹੁੰਦੀਆਂ ਹਨ ਤੇ ਸੋਚ ਇੱਕੋ ਉੱਡਣ ਦੇ ਨਿਸ਼ਾਨੇ ਨੂੰ ਸਮਰਪਿਤ ਹੁੰਦੀ ਹੈ। ਸ਼ਕਤੀਆਂ ਦੀ ਇਕਾਤਮਿਕਤਾ ਤੇ ਹੀ ਉਡਾਰੀ ਦੀ ਸਫਲਤਾ ਨਿਰਭਰ ਹੁੰਦੀ ਹੈ। ਮਨੁੱਖ ਦੇ ਸੰਬੰਧ ਵਿੱਚ ਵੀ ਉਡਾਰੀ ਹੀ ਜ਼ਿੰਦਗੀ ਦੇ ਸਾਰੇ ਕਿਰਿਆ ਕਲਾਪਾਂ ਦਾ ਵਾਹਨ ਹੁੰਦੀ ਹੈ ਤੇ ਉਡਾਰੀ ਉਸ ਦੀ ਸੋਚ ਤੇ ਮੁਨਹੱਸਰ ਹੁੰਦੀ ਹੈ। ਜਵਾਨੀ ਉਡਾਰੀ ਲਾਉਂਦੀ ਹੈ ਤੇ ਚਮਕਦਾਰ ਸੁਪਨਿਆਂ ਦਾ ਪਿੱਛਾ ਕਰਦੀ ਹੈ। ਇੱਥੇ ਵੀ ਪੰਖੇਰੂਆਂ ਦੀ ਉਡਾਰੀ ਵਾਂਗ ਹੀ ਉਡਾਰੀ ਦੇ ਅਸੂਲ ਲਾਗੂ ਕਰਦਿਆਂ, ਅਰਥਾਤ ਲਾਭ ਤੇ ਹਾਨੀਆਂ ਦਾ ਹਿਸਾਬ ਲਾ ਕੇ ਸ਼ਕਤੀਆਂ ਦਾ ਏਕੀਕਰਨ ਕਰਕੇ ਕਦਮ ਨਾ ਪੁੱਟਿਆ ਜਾਵੇ ਤਾਂ ਉਡਾਰੀ ਦਰਦਨਾਕ ਹਾਦਸਿਆਂ ਵਿੱਚ ਵੀ ਉਤਾਰ ਸਕਦੀ ਹੈ। ਪਰੰਤੂ ਹਰ ਪੱਖੋਂ ਸੰਤੁਲਿਤ ਉਡਾਰੀ ਵਿੱਚ ਸਫਲਤਾ ਦੇ ਪੂਰੇ ਆਸਾਰ ਹੁੰਦੇ ਹਨ। ਇਹ ਗੱਲ ਵੱਖਰੀ ਹੈ ਕਿ ਇਸ ਪ੍ਰਕਿਰਿਆ ਵਿੱਚ ਹੋਰ ਕਾਰਨ ਵੀ ਹਿੱਸਾ ਪਾ ਸਕਦੇ ਹਨ, ਪਰ ਮਨੁੱਖੀ ਮਨ ਦੀ ਉਡਾਰੀ ਪੰਖੇਰੂਆਂ ਵਰਗੀ ਨਹੀਂ ਹੁੰਦੀ। ਇਸ ਦੀ ਨਾ ਕੋਈ ਥਾਹ ਹੈ ਨਾ ਦਾਇਰੇ। ਦੁਨੀਆ ਦਾ ਕੋਈ ਯੰਤਰ ਨਾ ਇਸ ਨੂੰ ਮਾਪ ਸਕਦਾ ਤੇ ਨਾ ਹੀ ਰਿਕਾਰਡ ਹੀ ਕਰ ਸਕਦਾ। ਬਸ ਨਤੀਜੇ ਹੀ ਇਸ ਦੀ ਸੂਚਨਾ ਦਿੰਦੇ ਹਨ। ਕਈ ਵਾਰ ਤਾਂ ਸੋਚ ਦੀ ਉਡਾਰੀ ਦੇ ਅੰਸ਼ ਮਨ ਵਿੱਚ ਇੰਨੇ ਗਹਿਰੇ ਉਤਰ ਜਾਂਦੇ ਹਨ ਕਿ ਵਰ੍ਹਿਆਂ ਤੱਕ ਉਹਨਾਂ ਦੀ ਸ਼ਿੱਦਤ ਮਨ ਤੇ ਭਾਰੂ ਰਹਿੰਦੀ ਹੈ। ਮੈਂ ਇਸ ਨੂੰ ਖੁਦ ਮਹਿਸੂਸ ਕੀਤਾ ਹੈ। ਬਚਪਨ ਤੋਂ ਹੀ ਮੈਨੂੰ ਸਾਈਕਲ ਚਲਾਉਣ ਦਾ ਬਹੁਤ ਚਾਅ ਸੀ, ਪਰ ਸਾਈਕਲ ਚਲਾਉਣਾ ਨਹੀਂ ਸੀ ਆਉਂਦਾ। ਅਸਲ ਵਿੱਚ ਕਦੇ ਚਲਾਉਣ ਦੀ ਜ਼ਰੂਰਤ ਹੀ ਨਹੀਂ ਸੀ ਪਈ।
ਅਤੇ ਨਾ ਸਿੱਖਣ ਦਾ ਮੌਕਾ ਹੀ ਬਣਿਆ। ਪਰ ਬੜੇ ਸਾਲ ਮੈਂ ਸੁਪਨਿਆਂ ਵਿੱਚ ਸਾਈਕਲ ਚਲਾਉਂਦੀ ਰਹੀ। ਧਰਤੀ ਤੇ ਸਾਈਕਲ ਚਲਾਉਂਦਿਆਂ ਅਸਮਾਨ ਤੇ ਪਹੁੰਚ ਜਾਣਾ, ਫਿਰ ਸਾਈਕਲ ਨੇ ਇੱਕ ਰੱਸੇ ਵਰਗਾ ਬਣ ਜਾਣਾ ਤੇ ਮੈਂ ਉਸ ਨੂੰ ਗੋਲ-ਗੋਲ ਲਪੇਟ ਕੇ ਸੰਭਾਲ ਲੈਣਾ। ਸ਼ਾਇਦ ਇਹ ਰੱਸੇ ਨੂੰ ਲਪੇਟ ਕੇ ਸੰਭਾਲਣ ਦੀ ਕਿਰਿਆ ਮੇਰੇ ਮਨ ਵਿੱਚ ਸਾਂਭੀ ਪਈ ਤੇ ਨਿਰੰਤਰ ਆਪਣੀ ਹੋਂਦ ਜਤਾਉਂਦੀ ਹੋਈ ਸਾਈਕਲ ਚਲਾਉਣ ਦੀ ਇੱਛਾ ਦਾ ਪ੍ਰਤੀਕ ਸੀ। ਫਿਰ ਜਦੋਂ ਬਾਜ਼ਾਰ ਵਿੱਚ ਮੋਪੜ ਆਈ ਤਾਂ ਮੇਰੇ ਹਾਲਾਤ ਕੁਝ ਇੰਜ ਦੇ ਬਣ ਗਏ ਕਿ ਨੌਕਰੀ ਕਾਰਨ ਮੇਰਾ ਮੋਪੜ ਚਲਾ ਕੇ ਜਾਣਾ ਮਜਬੂਰੀ ਬਣ ਗਿਆ। ਸਾਰਿਆਂ ਨੇ ਕਹਿਣਾ ਸ਼ੁਰੂ ਕੀਤਾ ਕਿ ਮੋਪੜ ਚਲਾਉਣ ਲਈ ਪਹਿਲਾਂ ਸਾਈਕਲ ਦਾ ਹੈਂਡਲ ਸੰਭਾਲਣਾ ਆਉਣਾ ਚਾਹੀਦਾ ਹੈ। ਉਦੋਂ ਮਾਰਚ ਦੇ ਦਿਨ ਸਨ। ਸਕੂਲ ਵਿੱਚ ਇਮਤਿਹਾਨਾਂ ਤੋਂ ਪਿੱਛੋਂ ਵਿਦਿਆਰਥੀ ਚਲੇ ਜਾਂਦੇ ਤੇ ਸਕੂਲ ਵਿਹਲਾ ਹੁੰਦਾ। ਮੈਂ ਇੱਕ ਸਟਾਫ ਮੈਂਬਰ ਦੇ ਲੜਕੇ ਦਾ ਸਾਈਕਲ ਲੈ ਕੇ ਕੁਝ ਦਿਨ ਪ੍ਰੈਕਟਿਸ ਕੀਤੀ ਤੇ ਲੱਗਾ ਕਿ ਹੁਣ ਸਾਈਕਲ ਚਲਾ ਸਕਦੀ ਹਾਂ। ਫਿਰ ਮੋਪੜ ਖਰੀਦੀ ਤੇ ਕਾਫੀ ਦਿਨ ਲਾ ਕੇ ਸਿੱਖ ਵੀ ਲਈ। ਕੁਝ ਸਾਲ ਚਲਾ ਕੇ ਕਾਈਨੈਟਿਕ ਹਾਂਡਾ ਸਕੂਟਰ ਲਿਆ ਤੇ ਕਈ ਸਾਲ ਖੂਬ ਚਲਾਇਆ। ਅੰਤ ਉਹ ਵੀ ਚਲਾਉਣਾ ਬੰਦ ਕਰ ਦਿੱਤਾ। ਮੈਨੂੰ ਸਾਈਕਲ ਚਲਾਉਣ ਦੇ ਸੁਪਨੇ ਆਉਣੋਂ ਹਟ ਗਏ, ਭਾਵੇਂ ਸਾਈਕਲ ਚਲਾਉਣਾ ਅਜੇ ਵੀ ਨਹੀਂ ਆਉਂਦਾ। ਇਸ ਉਡਾਰੀ ਦੇ ਰੰਗ ਢੰਗ ਵੀ ਐਸੇ ਨਿਵੇਕਲੇ ਹੁੰਦੇ ਹਨ ਕਿ ਇੱਕ ਪਲ ਆਪਣੇ ਆਪ ਨੂੰ ਮੰਗਲ ਗ੍ਰਹਿ ਤੇ ਖੜ੍ਹੇ ਵੇਖਦੇ ਹੋ ਤੇ ਦੂਜੇ ਪਲ ਧਰਤੀ ਹੇਠ ਪਾਤਾਲ ਵਿੱਚ ਖੁਦ ਨੂੰ ਲਾਵਿਆਂ ਦਾ ਸੇਕ ਹੰਢਾਉਂਦੇ ਹੋਏ ਮਹਿਸੂਸ ਕਰ ਸਕਦੇ ਹੋ। ਹੁਣ ਤੁਸੀਂ ਆਪਣੇ ਮਨ ਦੇ ਚਿੱਤ ਵਿੱਚ ਸਮੁੰਦਰ ਵਿੱਚ ਗੋਤੇ ਖਾ ਰਹੇ ਹੋਵੋ ਤੇ ਅੱਖ ਦੇ ਫੋਰ ਵਿੱਚ ਹਿਮਾਲਿਆ ਦੀ ਚੋਟੀ ਤੇ ਖੁਦ ਨੂੰ ਤਸੱਵਰ ਕਰ ਲਓ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਰਹਿੰਦੇ ਰਿਸ਼ਤੇ ਨਾਲ ਮਨ ਭਾਉਂਦਾ ਵਾਰਤਾਲਾਪ ਰਚਾ ਲਓ, ਭਾਵੇਂ ਖੂਬ ਲੜ ਭਿੜ ਕੇ ਮਨ ਦੀ ਭੜਾਸ ਕੱਢ ਲਓ, ਕੌਣ ਰੋਕ ਸਕਦਾ ਹੈ? ਕਿਸੇ ਬਹਿਸ ਦਾ ਫੈਸਲਾ ਆਪਣੇ ਹੱਕ ਵਿੱਚ ਕਰ ਲਓ ਜਾਂ ਦੂਜਾ ਪੱਖ ਭਾਰੂ ਕਰਕੇ ਹਾਰ ਕੇ ਢਹਿੰਦੀਆਂ ਕਲਾਂ ਵੱਲ ਤੁਰ ਪਾਓ, ਸਭ ਤੁਹਾਡੇ ਹੀ ਹੱਥ ਹੈ। ਇਹਨਾਂ ਸਥਿਤੀਆਂ ਵਾਸਤੇ ਉਮਰ ਤੇ ਤਾਕਤ ਦਾ ਵੀ ਕੋਈ ਬੰਧਨ ਨਹੀਂ। ਸਮੇਂ ਦੀ ਇਹ ਸਾਡੀ ਨਿੱਜੀ ਮਸ਼ੀਨ ਹੈ, ਜਿਹੜੇ ਮਰਜ਼ੀ ਸਮੇਂ ਵਿੱਚ ਫੇਰੇ ਪਾ ਆਈਏ, ਜੋ ਚਾਹੇ ਕਰ ਲਈਏ ਬਸ। ਪਰ ਮਸਲਾ ਤਾਂ ਉਦੋਂ ਪੈਦਾ ਹੋਣਾ ਹੁੰਦਾ ਜਦੋਂ ਇਹਨਾਂ ਉਡਾਰੀਆਂ ਵਿੱਚੋਂ ਠੋਸ ਰੂਪ ਵਿੱਚ ਕੁਝ ਨਾ ਨਿਕਲੇ ਤੇ ਇਹ ਵਿਹਲੇ ਦਿਮਾਗ ਦੀ ਸਮਾਂ ਕੱਟੀ ਦਾ ਜੁਗਾੜ ਹੀ ਬਣ ਕੇ ਰਹਿ ਜਾਣ। ਜ਼ਿੰਦਗੀ ਤਾਂ ਹਕੀਕਤ ਦੀ ਧਰਤੀ ਤੇ ਖੜ੍ਹੀ ਸਬੂਤ ਮੰਗ ਰਹੀ ਹੁੰਦੀ ਹੈ। ਜਿਨ੍ਹਾਂ ਨੇ ਇਸ ਅਸਲੀਅਤ ਨੂੰ ਸਮਝ ਲਿਆ, ਉਹਨਾਂ ਨੇ ਕਮਾਲ ਦੀਆਂ ਮੱਲਾਂ ਮਾਰੀਆਂ। ਉਂਝ ਮਨੁੱਖ ਅੰਦਰ ਮੁੱਢ ਕਦੀਮ ਤੋਂ ਪੰਛੀਆਂ ਨੂੰ ਉੱਡਦਿਆਂ ਵੇਖ ਕੇ ਆਪ ਵੀ ਅਸਮਾਨ ਵਿੱਚ ਉੱਡਣ ਦੀ ਚਾਹਤ ਉਡਾਰੀ ਭਰਦੀ ਰਹੀ ਹੈ। ਬਸ ਉਸ ਕੋਲ ਉੱਡਣ ਲਈ ਜ਼ਰੂਰੀ ਸਮਾਨ ਯਾਨੀ ਖੰਭ ਕਿੱਥੇ ਸਨ? ਇਸ ਅਸਲੀਅਤ ਨੂੰ ਜਾਣਨ ਦੇ ਬਾਵਜੂਦ ਉਸ ਦੇ ਅੰਦਰ ਰਚੀ ਉਡਾਰੀ ਦੀ ਚਾਹਤ ਤਾਂ ਲਗਾਤਾਰ ਸੋਚ ਦੇ ਅੰਬਰਾਂ ਤੇ ਕਲਾਵੇ ਭਰਦੀ ਹੀ ਰਹੀ ਸੀ। ਉਸ ਨੇ ਅਜਿਹੀਆਂ ਸੁਪਨਮਈ ਕਹਾਣੀਆਂ ਸਿਰਜੀਆਂ ਜਿੱਥੇ ਸੋਹਣੀਆਂ ਕੁੜੀਆਂ ਦੇ ਮੋਢਿਆਂ ਤੇ ਵੱਡੇ ਵੱਡੇ ਪਰ ਸਨ ਤੇ ਉਹ ਪੰਖੇਰੂਆਂ ਵਾਂਗ ਉੱਡ ਵੀ ਸਕਦੀਆਂ ਸਨ। ਕੁਦਰਤੀ ਗੱਲ ਸੀ ਕਿ ਉਹਨਾਂ ਦਾ ਸਰੀਰ ਪੰਛੀਆਂ ਨਾਲੋਂ ਵੱਡਾ ਸੀ ਤੇ ਪਰ ਵੀ ਵੱਡੇ ਹੀ ਲੋੜੀਂਦੇ ਸਨ। ਉਹਨਾਂ ਨੂੰ ਮਨੁੱਖ ਨੇ ਪਰੀਆਂ ਦਾ ਨਾਮ ਦਿੱਤਾ। ਉਹਨਾਂ ਵਾਂਗ ਹੀ ਕੁਝ ਮਰਦ ਪਾਤਰ ਵੀ ਸਨ। ਉਹਨਾਂ ਨੂੰ ਦਿਓ ਕਿਹਾ। ਦਿਓ ਬਹੁਤੀ ਵਾਰ ਮਾੜੇ ਤੇ ਕਦੀ ਕਦਾਈ ਚੰਗੇ ਵੀ ਹੁੰਦੇ ਸਨ। ਪਰੀਆਂ ਦੇ ਬਿੰਬ ਰਾਹੀਂ ਨਵੀਆਂ ਕਥਾਵਾਂ ਸਿਰਜ ਕੇ ਮਨੁੱਖ ਨੇ ਕਈ ਸੁਪਨਾਈ ਅੰਬਰ ਤੇ ਦੇਸ਼ ਉਸਾਰ ਛੱਡੇ। ਸਦੀਆਂ ਤੋਂ ਇਹ ਕਹਾਣੀਆਂ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਨੂੰ ਕਈ ਤਰ੍ਹਾਂ ਦੇ ਸੁਨੇਹੇ ਦਿੰਦੀਆਂ ਤੇ ਮਨ ਪਰਚਾਵਾ ਕਰਦੀਆਂ ਰਹੀਆਂ ਹਨ।
ਰਮਾਇਣ ਵਿੱਚ ਵੀ ਲੰਕਾ ਤੇ ਜਿੱਤ ਪਿੱਛੋਂ ਰਾਮਚੰਦਰ ਜੀ ਦਾ ਲక్ష్ਮਣ ਤੇ ਸੀਤਾ ਸਮੇਤ ਪੁਸ਼ਪਕ ਵਿਮਾਨ ਵਿੱਚ ਬੈਠ ਕੇ ਅਯੁੱਧਿਆ ਵਾਪਸ ਆਉਣ ਦਾ ਪ੍ਰਸੰਗ ਹੈ। ਹਨੂਮਾਨ ਤਾਂ ਬਿਨਾਂ ਖੰਭਾਂ ਤੋਂ ਹੀ ਉੱਡਦਿਆਂ ਦੱਸਿਆ ਜਾਂਦਾ ਹੈ। ਪਰ ਇੱਕ ਦਿਨ ਮਨੁੱਖੀ ਮਨ ਵਿਚਲੀ ਇਸ ਰੀਝ ਨੂੰ ਬੂਰ ਪੈਣਾ ਸ਼ੁਰੂ ਹੋਇਆ ਜਦ ਕੁਝ ਹਿੰਮਤੀ ਬੰਦਿਆਂ ਨੇ ਵੱਡੇ ਵੱਡੇ ਗੁਬਾਰਿਆਂ ਵਿੱਚ ਬੈਠ ਕੇ ਉੱਡਣ ਦੀਆਂ ਕੋਸ਼ਿਸ਼ਾਂ ਆਰੰਭ ਦਿੱਤੀਆਂ। ਫਿਰ ਕਈ ਹੋਰਾਂ ਦੀਆਂ ਅਜਿਹੀਆਂ ਕੋਸ਼ਿਸ਼ਾਂ ਦੇ ਵਿਚਕਾਰ ਵੀਹਵੀਂ ਸਦੀ ਦੇ ਸ਼ੁਰੂ ਵਿੱਚ ਦੋ ਭਰਾਵਾਂ ਓਲੀਵਰ ਰਾਈਟ ਤੇ ਵਿਲਬਰ ਰਾਈਟ ਨੂੰ ਅਜਿਹਾ ਯੰਤਰ ਬਣਾਉਣ ਵਿੱਚ ਕਾਮਯਾਬੀ ਮਿਲ ਹੀ ਗਈ। ਇਹ ਉੱਡਣਾ ਯੰਤਰ ਕੁਝ ਮੀਲਾਂ ਤੱਕ ਉੱਡ ਸਕਦਾ ਸੀ। ਇਸੇ ਬੱਝੇ ਮੁੱਢ ਤੋਂ ਸ਼ੁਰੂ ਹੋਈਆਂ ਕੋਸ਼ਿਸ਼ਾਂ ਦੀ ਲੜੀ ਕਈ ਪੜਾਅ ਪਾਰ ਕਰਦੀ ਕਰਦੀ ਅੱਗੇ ਤੁਰਦੀ ਰਹੀ ਤੇ ਕਹਾਣੀ ਅੱਜ ਅਸਮਾਨ ਵਿੱਚ ਚਾਰ ਚਫੇਰੇ ਉੱਡਦੇ ਫਿਰਦੇ ਵੱਡੇ ਵੱਡੇ ਹਵਾਈ ਜਹਾਜ਼ਾਂ ਤੱਕ ਜਾ ਪਹੁੰਚੀ ਹੈ। ਹੁਣ ਤਾਂ ਛੋਟੇ ਪਿੰਡਾਂ ਜਿੰਨੇ ਬੰਦੇ ਚੁੱਕੀ ਹਵਾਈ ਜਹਾਜ਼ ਨੀਲੇ ਅੰਬਰਾਂ ਤੇ ਉਡਾਰੀਆਂ ਲਾਉਂਦੇ ਫਿਰਦੇ ਹਨ। ਸੋਚ ਦੀ ਉਡਾਨ ਮਨੁੱਖ ਦੇ ਅੰਦਰ ਹਮੇਸ਼ਾ ਭੜਥੂ ਪਾਈ ਹੀ ਰੱਖਦੀ ਹੈ। ਬੱਚਾ ਜਲਦੀ ਤੋਂ ਜਲਦੀ ਜਵਾਨ ਹੋਣਾ ਲੋਚਦਾ ਹੈ। ਜਵਾਨੀ ਜ਼ਿੰਦਗੀ ਵਿੱਚ ਵਧੀਆ ਸਥਾਪਤੀ ਚਿਤਵਦੀ ਹੈ, ਪਰ ਇਹੋ ਉਡਾਰੀ ਇੱਕ ਖਾਸ ਉਮਰ ਤੇ ਪਹੁੰਚ ਕੇ ਉਮਰ ਨੂੰ ਅੱਗੇ ਵਧਣੋਂ ਰੋਕ ਦੇਣਾ ਚਾਹੁਣ ਲੱਗਦੀ ਹੈ। ਇਨਸਾਨ ਸਦਾ ਜਵਾਨ ਰਹਿਣਾ ਚਾਹੁਣ ਲੱਗਦਾ ਹੈ। ਉਸ ਨੂੰ ਫਿਰ ਤੋਂ ਆਪਣਾ ਉਹ ਬਚਪਨ ਚੰਗਾ ਲੱਗਣ ਲੱਗ ਪੈਂਦਾ ਹੈ ਜਿਸ ਤੋਂ ਜਲਦੀ ਛੁਟਕਾਰਾ ਪਾ ਕੇ ਜਵਾਨ ਹੋਣਾ ਲੋਚਦਾ ਸੀ। ਇਸ ਪੱਖ ਤੋਂ ਮਨੁੱਖ ਅਜੀਬ ਪ੍ਰਾਣੀ ਹੈ ਕਿ ਆਮ ਤੌਰ ਤੇ ਜਿਹੜੇ ਵਰਤਮਾਨ ਤੋਂ ਅਸੰਤੁਸ਼ਟ ਹੋ ਕੇ ਉਹ ਉਸ ਤੋਂ ਦੌੜਿਆ ਹੁੰਦਾ ਹੈ, ਉਹ ਜਦੋਂ ਅਤੀਤ ਬਣ ਜਾਂਦਾ ਤਾਂ ਉਸ ਨੂੰ ਉਹ ਚੰਗਾ ਲੱਗਣ ਲੱਗ ਪੈਂਦਾ। ਕੁਝ ਹੀ ਦਹਾਕੇ ਪਹਿਲਾਂ ਸਾਡੀ ਪੀੜ੍ਹੀ ਨੇ ਸਭ ਕੁਝ ਨਵਾਂ ਅਪਣਾਉਂਦਿਆਂ ਪਹਿਲੀ ਸ਼ਾਂਤ ਜਿਹੀ ਜ਼ਿੰਦਗੀ ਨੂੰ ਹਰੇਕ ਪੁਰਾਣੀ ਵਸਤ ਦੇ ਵਰਤਾਰੇ ਸਮੇਤ ਵਿਸਾਰ ਦਿੱਤਾ ਸੀ। ਹੁਣ ਜਦ ਮਨਚਾਹੀ ਤਰੱਕੀ ਦੇ ਜ਼ਿੰਦਗੀ ਤੇ ਅਸਰ ਦੇਖੇ ਤਾਂ ਪੁਰਾਣੇ ਸਮਿਆਂ ਨੂੰ ਯਾਦ ਕਰਦਿਆਂ ਸਾਰੇ ਅਤੀਤ ਵੱਲ ਮੁੜਨਾ ਲੋਚਦੇ ਹਨ। ਹੁਣ ਸਮਾਂ ਤਾਂ ਪਿੱਛੇ ਨਹੀਂ ਜਾ ਸਕਦਾ, ਪਰ ਸਾਡੇ ਵਰਤਮਾਨ ਤੇ ਪ੍ਰਾਪਤੀਆਂ ਤੋਂ ਅਸੰਤੁਸ਼ਟ ਰਹਿਣ ਦੀ ਆਦਤ ਕਈ ਵਾਰ ਸੋਚ ਦੀਆਂ ਸਕਾਰਾਤਮਕ ਉਡਾਰੀਆਂ ਤੇ ਉਸਾਰੂ ਰੁਚੀਆਂ ਦਾ ਰਸ ਵੀ ਚੂਸ ਜਾਂਦੀ ਹੈ। ਦੁਨੀਆ ਦੇ ਕਾਮਯਾਬ ਮਨੁੱਖਾਂ ਦੀਆਂ ਜ਼ਿੰਦਗੀਆਂ ਤੇ ਝਾਤ ਮਾਰੀਏ ਤਾਂ ਪਤਾ ਲੱਗਦਾ ਕਿ ਉਹਨਾਂ ਨੇ ਆਪਣੀ ਅੱਗੇ ਵਧਣ ਦੀ ਚਾਹਤ ਦੇ ਪਰਾਂ ਨੂੰ ਲਗਾਤਾਰ ਗਤੀਸ਼ੀਲ ਅਵਸਥਾ ਵਿੱਚ ਰੱਖਿਆ। ਇਸ ਤਰ੍ਹਾਂ ਉਹਨਾਂ ਨੇ ਆਪਣੇ ਟੀਚਿਆਂ ਦੀਆਂ ਵੱਡੀਆਂ ਪੁਲਾਂਘਾਂ ਭਰੀਆਂ। ਅੱਜ ਦੀ ਦੁਨੀਆ ਦੇ ਚਰਚਿਤ ਚਿਹਰੇ ਬਿਲ ਗੇਟਸ ਤੇ ਸਟੀਵ ਜੌਬਸ ਦੀਆਂ ਉਦਾਹਰਨਾਂ ਸਾਹਮਣੇ ਹਨ। ਭਾਰਤ ਵਿੱਚ ਹੀ ਲਕਸ਼ਮੀ ਮਿੱਤਲ ਤੇ ਡਾਕਟਰ ਅੰਬੇਦਕਰ ਨੇ ਵੀ ਅੱਤ ਦੀ ਗਰੀਬੀ ਵਿੱਚੋਂ ਉੱਠ ਕੇ ਇਤਿਹਾਸ ਸਿਰਜੇ ਸਨ। ਇਸ ਤਰ੍ਹਾਂ ਦੀਆਂ ਹੋਰ ਵੀ ਅਨੇਕ ਮਿਸਾਲਾਂ ਸਾਡੇ ਸਾਹਮਣੇ ਹਨ, ਜਿਨ੍ਹਾਂ ਤੋਂ ਪਤਾ ਲੱਗਦਾ ਕਿ ਇਨਸਾਨ ਦੇ ਨਿਸ਼ਾਨੇ ਦੀ ਪੂਰਤੀ ਲਈ ਇੱਕ ਸੇਧ ਭਰੀ ਸ਼ਿੱਦਤ ਦਾ ਹੋਣਾ ਜ਼ਰੂਰੀ ਹੈ। ਫਿਰ ਇਸ ਦੇ ਨਾਲ ਉਸ ਵਾਸਤੇ ਲੋੜੀਂਦੇ ਹਾਲਾਤ ਸਿਰਜਣ ਦੀ ਸਮਰੱਥਾ ਉਸ ਦੀ ਚਾਹਤ ਦੀ ਉਡਾਰੀ ਨੂੰ ਸਫਲ ਬਣਾਉਣ ਦਾ ਨੁਸਖਾ ਸਿਰਜ ਸਕਦੀ ਹੈ। ਧੰਨਵਾਦ।